Hello friends, welcome back to my channel. ਅੱਜ ਮੇਰਾ ਉਦੀ ਮਨ ਕਰ ਗਿਆ ਆਪਣੇ ਖੇਤਾਂ ਨੂੰ ਜਾਣ ਦਾ। ਅਸੀਂ ਵੀ ਚੱਲੇ ਆਪਣੇ ਖੇਤਾਂ ਨੂੰ ਅੱਜ, ਨਾਲ ਆਪਣੇ ਖੇਤਾਂ ਨੂੰ ਵੀ ਦਿਖਾਉਂਦੇ ਆ। ਚਲੋ ਫਿਰ ਅਸੀਂ ਫਿਰ ਹੁਣ ਤੁਰ ਪਏ। ਤੇ ਫਰੈਂਡਸ, ਹੁਣ ਅਸੀਂ ਤੁਰ ਪਏ ਆ ਖੇਤਾਂ ਨੂੰ ਜਾਣ ਲਈ। ਦੇਖੋ ਫਰੈਂਡਸ, ਨਜ਼ਾਰਾ ਪਿੰਡ ਦਾ।
ਫਰੈਂਡ, ਹਜੇ ਬੰਦ ਕਰ ਦੇ।
ਫਰੈਂਡਸ, ਥੋੜਾ ਜਿਹਾ ਨਜ਼ਾਰਾ ਖਤਮ ਹੋ ਗਿਆ। ਇੱਥੇ ਲੋਕੀ ਸੁੱਟਦੇ ਆ ਕੂੜਾ, ਅਸੀਂ ਵੀ ਸਿੱਟੀ ਦਾ, ਲੋਕੀ ਨਹੀਂ, ਅਸੀਂ ਵੀ ਨਾਲ ਸਿੱਟੀ ਦਾ ਇੱਥੇ ਕੂੜਾ।
ਉਹ ਘਰ ਅੱਗੇ ਜਿਹਨੂੰ ਕਰਕੇ ਸਿੱਧੇ ਲੋਕੀ ਚ।
ਅਸੀਂ ਆ ਇੱਥੇ ਵੀ ਸਿੱਟੀ ਦਾ ਕੂੜਾ।
ਪੂਰਾ ਦਿਖਾ ਜਾ ਸ਼ਰਟ ਹੈ ਓਏ।
ਆਹ ਦੇਖੋ ਫਰੈਂਡਸ, ਤੇ ਆ ਫਰੈਂਡਸ, ਇੱਥੇ ਸਾਡੇ ਇੱਕ ਜਗ੍ਹਾ ਆ। ਆਹ ਦੇਖੋ, ਖੇਤਾਂ ਦੇ ਵਿੱਚ ਹੀ ਉਹ ਅਸੀਂ ਜਾਣਾ ਹੀ, ਪਰ ਅੱਗੇ ਗੱਡੀਆਂ ਆਉਂਦੀਆਂ, ਅਸੀਂ ਵਿੱਚ ਹੀ ਮੋਟਰਸਾਈਕਲ ਖੜਾ ਕਰ ਲਿਆ ਸੀ। ਤੇ ਫਰੈਂਡਸ, ਹੁਣ ਅਸੀਂ ਗੱਡੀਆਂ ਲੰਘ ਗਈਆਂ ਤੇ ਅਸੀਂ ਆ ਗਏ ਅੱਗੇ ਨੂੰ। ਆਹ ਦੇਖੋ।
ਤੇ ਉਹ ਫਰੈਂਡਸ ਯਾ ਇੱਕ ਆ ਖੇਤਾਂ ਦਾ ਆ ਆ ਜਿਹੜਾ ਆ ਨਾ ਹੈਗਾ। ਹਾਂ, ਇੱਧਰ ਵੀ ਸੇਦੇ ਦੇ ਛੋਟੇ ਛੋਟੇ।
ਤੇ ਫਰੈਂਡਸ, ਇੱਥੇ ਸਾਡਾ ਇੱਕ ਆਹ ਖੇਤ ਆ, ਇੱਥੇ ਸਫੇਦੇ ਲਾਏ ਆ।
ਤੇ ਠੀਕ ਹੈ।
ਇੱਕ ਆਹ ਖੇਤ ਆ ਫਰੈਂਡਸ ਤੇ ਇੱਕ ਅੱਗੇ ਆ। ਫਰੈਂਡਸ, ਇੱਥੇ ਸਾਡੇ ਇੱਕ ਉਹ ਖੇਤ ਆ, ਜ਼ੂਮ ਮਾਰ ਕੇ ਦਿਖਾਉਂਦਾ ਮੈਂ। ਆਹ ਦੇਖੋ ਫਰੈਂਡਸ, ਇੱਕ ਸਾਡੇ ਉਹ ਖੇਤ ਆ ਉੱਥੇ, ਤੇ ਆ ਵੀ ਖੇਤ ਸਾਡੇ ਹੀ ਆ। ਤੇ ਫਰੈਂਡ, ਸਾਡੇ ਬਾਕੀ ਦੇ ਖੇਤ ਪਿੰਡ ਦੇ ਦੂਜੇ ਪਾਸੇ ਆ, ਅਸੀਂ ਉੱਧਰ ਵੀ ਚੱਲੇ ਆ, ਨਾਲੇ ਆ ਤੁਹਾਨੂੰ ਵੀ ਦਿਖਾਉਂਦੇ ਅਸੀਂ ਉੱਧਰਲੇ ਖੇਤ। ਫਰੈਂਡ, ਅਸੀਂ ਫੇਰ ਆ ਕੂੜੇਦਾਨ ਦੇ ਕੋਲੋਂ ਲੰਘਦੇ ਅੱਗੇ ਚੱਲੇ ਆ।
ਵਾਹ ਮਾਮਾ।
ਤੇ ਆਹ ਫਰੈਂਡ, ਇੱਥੇ ਸਾਡੇ ਪਿੰਡ ਦਾ ਪੋਲਟਰੀ ਫਾਰਮ ਆ। ਤੇ ਫਰੈਂਡਸ, ਅਸੀਂ ਹੁਣ ਬਸ ਪਹੁੰਚ ਗਏ ਆ ਆਪਣੇ ਖੇਤਾਂ ਦੇ ਕੋਲ। ਆ ਬਸ ਆ ਗਏ ਫਰੈਂਡ ਸਾਡੇ ਖੇਤ। ਅਸੀਂ ਆਪਣੇ ਖੇਤਾਂ ਦੇ ਫਰੈਂਡਸ ਸਫੇਦੇ ਹੀ ਲਾਏ ਆ।
ਕਈਆਂ ਦੇ ਦੇਖੀ ਪੈ ਰਹੀਆਂ ਠੀਕ ਹੈ।
ਕਈ ਠੇਕੇ ਦੇ ਆਂਦਰ ਰੇਖਾ ਵੀ ਆਪਣੀ।
ਆਹ ਦੇਖੋ ਫਰੈਂਡਸ, ਇੱਕ ਆਹ ਆਹ ਫਰੈਂਡਸ ਆ ਸਾਡੇ ਖੇਤ ਤੇ ਇੱਕ ਉਹ ਆਹ ਖੇਤ ਸਾਡੇ ਜਿੱਥੇ ਸਫੇਦੇ ਲੱਗੇ ਆ।
ਉਹ ਇੱਕ ਉਹ ਜਿਹੜਾ ਪਲੇਨ ਪਲੇਨ ਵਾਲਾ। ਸਫੇਦੇ ਲੱਗੇ ਨੀ ਜਿਹੜਾ ਪਲੇਨ ਆ।
ਤੇ ਫਰੈਂਡਸ, ਹੁਣ ਅਸੀਂ ਚੱਲੇ ਆ ਘਰ ਵਾਪਸ। ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਾ ਹੋਊਗਾ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Okay, bye bye, thank you.